ਕੀ ਨਾਮ ਹੈ ਤੁਹਾਡਾ?
ਜੁਗਰਾਜ ਸਿੰਘ ਭਾਜੀ, ਪਿੰਡ ਗੱਗੋਮਾਹਲ ਜੀ।
ਪਿੰਡ? ਕੀ ਸਾਰਾ ਮਾਮਲਾ ਕੀ ਹੈ?
ਮਾਮਲਾ ਭਾਈ ਇਦਾਂ ਵੀ ਅਹ, ਭਿੰਡੀਆਂ ਵਾਲੇ ਅੱਡਿਆਂ ਸਵਾਰੀ ਲਾ ਕੇ ਆਪਾਂ ਤੁਰੇ ਆਂ।
ਕਿਹੜੀ ਬੱਸ ਕਿਹੜੀ ਤੁਹਾਡੀ?
ਕਾਲੋਂ ਬਾਬਾ ਬੁੱਢਾ ਟਰਾਂਸਪੋਰਟ।
ਪਿੱਛੋਂ ਕਿੱਥੇ ਚੱਲਦੀ ਹੋ?
ਆ ਅੰਮ੍ਰਿਤਸਰ ਡੇਰਾ ਬਾਬਾ ਨਾਨਕ ਰਮਦਾਸ।
ਅੱਛਾ, ਕਿੱਧਰੋਂ ਆ ਰਹੇ ਸੀ ਜੀ?
ਅੰਮ੍ਰਿਤਸਰ ਤੋਂ ਆ ਰਹੇ ਭਾਜੀ।
ਕੀ ਗੱਲਬਾਤ ਹੋਈ?
ਭਿੰਡੀਆਂ ਵਾਲੇ ਅੱਡੇ ਤੋਂ ਭਾਜੀ ਸਵਾਰੀ ਲਾ ਕੇ ਤੇ ਤੁਰੇ ਹੀ ਆ ਜੇ, ਤੇ ਤਿੰਨ ਜਣੇ ਆਏ ਮੋਟਰਸਾਈਕਲ ਤੇ ਮਗਰ, ਤੇ ਆਣ ਕੇ ਨਾ ਇੱਕਦਮ ਮੋਟਰਸਾਈਕਲ ਅੱਗੇ ਡਾਹਤਾ, ਗੱਡੀ ਰੋਕੀ ਤੇ ਇਹ ਵਿੱਚ ਚੜ ਕੇ ਤੇ ਕੰਡਕਟਰ ਕੋਲ ਝੋਲਾ ਖੋਹਣ ਪੈ ਗਏ।
ਅੱਛਾ। ਅੱਛਾ। ਅੱਛਾ।
ਤੇ ਤਿੰਨ ਜਣੇ ਅਸੀਂ ਤੇ ਇੱਕ ਨੂੰ ਤੇ ਅਸੀਂ ਫੜ ਲਿਆ ਤੇ ਦੋ ਜਣੇ ਭੱਜ ਗਏ ਜੇ।
ਅੱਛਾ।
ਤੇ ਬਾਅਦ ਚ ਇਹਨਾਂ ਨੇ ਆਖੋ ਪੱਥਰ ਮਾਰੇ ਸੀ ਗੱਡੀ ਨੂੰ, ਭੰਨ ਕੇ ਗੱਡੀ ਤੇ ਭੱਜ ਗਏ।
ਅੱਛਾ। ਅੱਛਾ।
ਹਾਂਜੀ।
ਜਿਹੜਾ ਫੜਿਆ ਉਹ ਕਿੱਥੇ ਹੁਣ?
ਉਹ ਥਾਣੇ ਜੇ ਭਾਜੀ।
ਅੱਛਾ, ਨੂੰ ਫੜਾਤਾ?
ਹਾਂਜੀ ਹਾਂਜੀ, ਅਸੀਂ ਨਾਲੇ ਲਿਆਏ ਜੇ ਚੌਂਕੀ।
ਕੋਈ ਕੋਈ ਇਹਨਾਂ ਨਾਲ ਪੁਰਾਣੀ ਰੰਜਿਸ਼ ਸੀ?
ਨਹੀਂ ਭਾਜੀ, ਕੋਈ ਗੱਲਬਾਤ ਨਹੀਂ।
ਤੇ ਤੁਹਾਡਾ ਹੁਣ ਕੀ ਕੀ ਨੁਕਸਾਨ ਹੋਇਆ?
ਆ ਸ਼ੀਸ਼ਾ ਭੰਨਿਆ ਜੇ ਤੇ ਭਾਜੀ ਝੋਲਾ ਖੋਇਆ ਜੇ ਇਹਦਾ ਕੰਡਕਟਰ ਦਾ।
ਅੱਛਾ, ਝੋਲਾ ਖੋਹ ਕੇ ਤੇ ਜਿਹੜੇ ਦੋ ਜਣੇ ਉਹ ਲੈ ਗਏ ਖੋਹ ਕੇ?
ਹਾਂਜੀ, ਉਹ ਲੈ ਗਏ ਜੇ, ਭੱਜ ਗਏ ਝੋਲਾ ਲੈ ਕੇ।
ਅੱਛਾ।
ਹਾਂਜੀ।
ਝੋਲੇ ਵਿੱਚ ਕਿੰਨੇ ਕੁ ਪੈਸੇ ਸੀ?
ਝੋਲੇ 'ਚ ਵੀਹ ਹਜ਼ਾਰ ਰੁਪਇਆ ਭਾਜੀ।
ਵੀਹ ਹਜ਼ਾਰ ਰੁਪਇਆ ਸੀ।
ਹਾਂਜੀ।
ਹੋਰ ਇਸ ਤੋਂ ਇਲਾਵਾ ਕੋਈ ਨੁਕਸਾਨ ਹੋਇਆ?
ਨਹੀਂ ਭਾਜੀ, ਆ ਸ਼ੀਸ਼ਾ ਭੰਨਿਆ ਜੇ ਬਸ। ਸਵਾਰੀ ਦੇ ਅਹ, ਵਿੱਚ ਸਵਾਰੀਆਂ ਬੈਠੀਆਂ ਸੀ, ਉਹਨਾਂ ਦੇ ਮਾੜੀ ਮੋਟੀਆਂ ਸੱਟਾਂ ਲੱਗੀਆਂ ਏ।
ਤੇ ਬੱਸ ਲੈ ਕੇ ਲੈ ਕਿੱਥੇ ਪਹੁੰਚੇ ਹੋ?
ਹੁਣ ਭਾਜੀ ਅਸੀਂ ਨਾਲੇ ਥਾਣੇ ਪਹੁੰਚੇ ਜੇ।
ਕੰਪਲੇਂਟ ਕਰਤੀ ਹੈ?
ਹਾਂਜੀ ਭਾਜੀ।
ਕੀ ਮੰਗ ਕਰਦੇ ਹੋ?
ਮੰਗ ਭਾਜੀ ਜੋ ਨੁਕਸਾਨ ਹੋਇਆ ਵਾ ਉਹ ਭਰਨੇ।
ਇਹਨਾਂ ਨਾਲ ਪੁਰਾਣੀ ਕੋਈ ਰੰਜਿਸ਼ ਹੈਗੀ ਨਹੀਂ?
ਨਹੀਂ ਭਾਜੀ, ਕੋਈ ਗੱਲਬਾਤ ਹੀ ਨਹੀਂ, ਇਹਨਾਂ ਦਾ ਪਤਾ ਹੀ ਨਹੀਂ ਆ ਕਿੱਥੋਂ ਆਏ, ਕੌਣ ਸੀ।
ਪਹਿਲਾਂ ਕਦੀ ਇਸ ਤਰ੍ਹਾਂ ਦੀ ਕੋਈ ਵਾਰਦਾਤ ਹੋਈ ਤੁਹਾਡੇ ਨਾਲ?
ਨਹੀਂ ਭਾਜੀ, ਪਹਿਲਾਂ ਨਹੀਂ ਕਦੀ ਹੋਈ।
ਕਿੰਨੇ ਸਾਲਾਂ ਤੋਂ ਬੱਸ ਦੇ ਨਾਲ ਜੁੜੇ ਹੋਏ ਹੋ, ਡਰਾਈਵਿੰਗ ਕਰ ਰਹੇ ਹੋ?
ਭਾਜੀ ਮੈਨੂੰ ਤਿੰਨ ਚਾਰ ਸਾਲ ਹੋ ਚੱਲੇ ਆ, ਇਸੇ ਰੋਡ ਤੇ ਹੀ ਚੱਲਦੇ ਆ, ਇਹ ਬਾਬਾ ਬੁੱਢਾ ਟਰਾਂਸਪੋਰਟ ਜੀ। ਕਦੀ ਕੋਈ ਗੱਲਬਾਤ ਹੀ ਨਹੀਂ ਇਦਾਂ ਦੀ ਹੋਈ। ਆ ਪਹਿਲਾ ਚਾਂਸ ਹੀ ਆ, ਇਹ ਆਏ ਬੰਦੇ ਤੇ ਆਹ ਕੰਮ ਕਰਕੇ ਚਲੇ ਗਏ।
ਸਵਾਰੀਆਂ ਦਾ ਵੀ ਕੋਈ ਨੁਕਸਾਨ ਹੋਇਆ?
ਆ ਸਵਾਰੀਆਂ ਤੇ ਭਾਜੀ ਜਿਹੜੀਆਂ ਪਿੱਛੇ ਬੈਠੀਆਂ ਉਹਨਾਂ ਦੇ ਸੱਟਾਂ ਸੁੱਟਾਂ ਲੱਗੀਆਂ, ਇਹਨਾਂ ਪੱਥਰ ਮਾਰੇ ਪਿੱਛੋਂ।
ਜਿਹੜੇ ਇੱਥੇ ਬੱਚੇ ਸਵਾਰੀਆਂ ਦੇ ਬੱਚੇ ਆ?
ਹਾਂਜੀ ਭਾਜੀ।
ਅੱਛਾ, ਕੀ ਕੀ ਸੱਟਾਂ ਕਿਹਨਾਂ ਦੇ ਲੱਗੀਆਂ ਨੇ?
ਸਵਾਰੀਆਂ ਵੀ ਪਿੱਛੇ ਜਨਾਨੀਆਂ ਦੋ ਬੈਠੀਆਂ, ਉਹਨਾਂ ਦੇ ਲੱਗੀਆਂ ਭਾਜੀ।
ਸਿਰ ਵਗੈਰਾ ਕਿ ਸੱਟ ਕਿੱਥੇ ਲੱਗੀ?
ਆ ਸਿਰ 'ਚ ਲੱਗੀਆਂ ਸੱਟਾਂ ਉਹਨਾਂ ਦੇ।
ਉਹਨਾਂ ਨੂੰ ਵੀ ਐਡਮਿਟ ਕਰਾਇਆ ਫਿਰ?
ਹਾਂਜੀ ਭਾਜੀ।
ਮੇਰਾ ਨਾਮ ਸਹਿਬ ਸਿੰਘ, ਪਿੰਡ ਮੇਰਾ ਸੋਭਾ ਹੈ ਤੇ ਮੈਂ ਇਹ ਕਾਲੂ ਬੱਸ ਕੰਡਕਟਰੀ ਕਰਦਾ ਹਾਂ, ਬਲਕਿ ਹੈਲਪਰ ਆ ਪੰਮੇ ਵੀਰ ਦੇ ਨਾਲ।
ਅੱਛਾ। ਅੱਛਾ।
ਤੇ ਇਹ ਸਾਡੇ ਅੱਜ ਮੈਂ ਗੱਡੀ ਉਦੋਂ ਸ਼ਹਿਰੋਂ ਗੱਡੀ ਮੈਂ ਲਿਆਉਣਾ ਸੀਗਾ ਤੇ ਇਹ ਨਾਲੇ ਇਹ ਸਾਡੇ ਨਾਲੇ ਭਿੰਡੀਆਂ ਵਾਲੇ ਸਾਡੇ ਮਗਰ ਲੱਗ ਗਏ ਸੀਗੇ।
ਅੱਛਾ।
ਬਾਅਦ ਚ ਇਹਨਾਂ ਕਿਹਾ ਗੱਡੀ ਖਿਲਾਰ ਖਿਲਾਰ, ਡਰਾਈਵਰ ਨੇ ਗੱਡੀ ਨਹੀਂ ਖਿਲਾਰੀ।
ਹੂੰ।
ਉਸ ਤੋਂ ਬਾਅਦ ਇਹ ਗਾੜੀ ਜਾ ਕੇ ਇਹਨਾਂ ਮੋਟਰਸਾਈਕਲ ਗਾੜੀ ਕਰਤਾ, ਮਤਲਬ ਕਿ ਮਰਜ਼ੀਆਂ ਲੱਗੇ ਸੀਗੇ, ਮਹਾਂ ਗੱਡੀ ਰੋਕੀ ਡਰਾਈਵਰ ਨੇ।
ਅੱਛਾ।
ਤੇ ਉਸ ਤੋਂ ਬਾਅਦ ਇਹ ਆਂਦੇ ਕਿ ਉਹ ਰੱਬ ਵੱਲੋਂ ਹੀ ਵਿੱਚ ਇਹ ਸਾਰੇ ਇਹ ਆਂਦੇ ਆ ਕਿ ਕਨੈਕਟਰ ਕਿੱਥੇ, ਕਨੈਕਟਰ ਕਿੱਥੇ ਆ, ਉਹ ਜੇ ਇਦਾਂ ਉਦਾਂ।
ਹੂੰ।
ਤੇ ਬਾਅਦ ਚ ਮੈਂ ਥੱਲੇ ਉਤਰਿਆ, ਮੇਰਾ ਝੋਲਾ ਖੋਹਣ ਪੈ ਗਏ ਆ।
ਹੂੰ।
ਤੇ ਉਸ ਤੋਂ ਬਾਅਦ ਉਹ ਸਾਰੇ ਇਕੱਠੇ ਹੋਏ ਤੇ ਬਾਅਦ ਚ ਜਦੋਂ ਝੋਲਾ ਖੋਲ ਇਹਨਾਂ ਕੋਲ ਲੈ ਲਿਆ ਵਾਪਸ ਅਸੀਂ, ਇਹ ਫਿਰ ਰੋੜਾ ਮਾਰ ਕੇ ਭੱਜੇ ਆ। ਮਤਲਬ ਕਿ ਜਦੋਂ ਰੋੜਾ ਮਾਰਿਆ ਗੱਡੀ ਦੇ ਤੇ ਫਿਰ ਮਗਰ ਭੱਜੇ ਆ, ਫਿਰ ਰੋੜਾ ਮਾਰਿਆ ਇਹਨਾਂ ਨੇ ਸਾਡੇ, ਮਤਲਬ ਕਿ ਬੱਸ ਤੇ ਰੋੜਾ ਮਾਰਿਆ।
ਅੱਛਾ।
ਉਹ ਸਵਾਰੀਆਂ ਮਤਲਬ ਕਿ ਮਗਰ ਦੋ ਗੁੱਡੀਆਂ ਬੈਠੀਆਂ ਤੇ ਇੱਕ ਨਾਲ ਭੈਣ ਸੀਗੀ ਤੇ ਉਹ ਮਤਲਬ ਕਿ ਬਹੁਤ ਔਖਾ ਬਚਾਅ ਹੋਇਆ ਇਹਨਾਂ ਦਾ।
ਕੋਈ ਪੁਰਾਣੀ ਰੰਜਿਸ਼ ਸੀ ਤੁਹਾਡੀ?
ਨਹੀਂ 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 ਨਹੀਂ, ਕੋਈ ਗੱਲਬਾਤ ਹੀ ਨਹੀਂ ਹੈ। ਇਹ ਦੂਜੇ
ਤੁਹਾਡੀ ਪਛਾਣ ਚ ਨੇ ਉਹ ਸਾਰੇ?
ਆ ਇੱਕ ਫੜਿਆ ਆ, ਬਾਕੀ ਤੇ ਪਤਾ ਨਹੀਂ।
ਤੇ ਇਹ ਜਿਹਨੂੰ ਫੜਿਆ ਤੁਹਾਡੀ ਪਛਾਣ 'ਚ ਸੀ?
ਨਹੀਂ ਨਹੀਂ ਭਾਜੀ ਨਹੀਂ, ਮੈਂ ਤੇ ਜਾਣਦਾ ਨਹੀਂ ਇਹਨੂੰ।
ਤੇ ਕੀ ਲੱਗਦਾ ਕੀ ਕਾਰਨ ਕੀ ਹੋ ਸਕਦਾ ਹੈ ਕਿ ਜਿਹੜਾ, ਕਿਉਂਕਿ ਬੱਸਾਂ ਦੇ ਰੂਟੀਨ 'ਚ ਚੱਲਦੀਆਂ ਨੇ, ਤੁਹਾਡੇ ਨਾਲ ਜਿਹੜੀ ਵਾਰਦਾਤ ਹੋਈ ਹੈ?
ਹਮ, ਦੇਖੋ ਹੁਣ ਇਹ ਕੀ ਇਦਾਂ ਦੇ ਫਿਰ ਮਤਲਬ ਕਿ ਰੋਜ਼ ਰੋਜ਼ ਇਦਾਂ ਹੋਇਆ ਕਰੇਗਾ।
ਹੂੰ। ਤਾਂ ਜਿਹੜਾ ਤੁਹਾਡਾ ਇਹਨਾਂ ਨੇ ਬੈਗ ਹੋਇਆ ਸੀ, ਉਹ ਤੁਹਾਨੂੰ ਮਿਲ ਗਿਆ?
ਇਸ ਹਾਂਜੀ, ਉਹ ਮੈਨੂੰ ਮਿਲ ਗਿਆ।
ਕੋਈ ਨੁਕਸਾਨ ਹੋਇਆ ਤੁਹਾਡਾ?
ਇਹ ਤਾਂ ਮੈਂ ਵੇਖਾਂਗਾ, ਇਹ ਮੈਂ ਵੇਖਿਆ ਨਹੀਂ।
ਤੇ ਸਵਾਰੀਆਂ ਸਵਾਰੀਆਂ ਦਾ ਨੁਕਸਾਨ ਹੋਇਆ ਕੋਈ?
ਹਾਂ, ਸਵਾਰੀਆਂ ਠੀਕ ਹੈ, ਸਵਾਰੀਆਂ ਦਾ ਕੋਈ ਨੁਕਸਾਨ ਨਹੀਂ ਹੋਇਆ।
ਕੀ ਮੰਗ ਕਰਦੇ ਹੋ ਤੁਸੀਂ?
ਇਨਸਾਫ ਦੀ ਮੰਗ ਕਰਦੇ ਹਾਂ, ਔਰ ਮੰਗ ਅਸੀਂ ਕਾਹਦੀ ਕਰਨੀ ਹੈ? ਜੋ ਸਾਡਾ ਨੁਕਸਾਨ ਹੋਇਆ, ਨੁਕਸਾਨ ਭਰਨਾ ਸਾਡਾ।
ਉਹ ਪਿੱਛੇ ਅੱਗੇ ਪਹਿਲਾਂ ਬੱਸ ਖੜਾਤੀ ਨਾ, ਫੇਰ ਮੁੜ ਕੇ ਮਗਰ ਭੱਜਿਆ ਤੇ ਇੱਟੇ ਮਾਰੇ ਮਗਰਲੇ ਪਾਸੇ।
ਅੱਛਾ।
ਤੇ ਫਿਰ ਆਣ ਕੇ ਮਗਰ ਸ਼ੀਸ਼ਾ ਦੇ ਇੱਟਾਂ ਮਾਰਤਾ ਸੀ, ਮਗਰ ਬੈਠੇ ਸੀ।
ਅੱਛਾ, ਕੰਡਕਟਰ ਕੰਡਕਟਰ ਨਾਲ ਵੀ ਕੋਈ ਗੱਲਬਾਤ ਹੋਈ?
ਤੇ ਨਹੀਂ, ਪਹਿਲਾਂ ਨਹੀਂ ਆਈ ਕੋਈ ਗੱਲਬਾਤ।
ਉਹ ਡਰਾਈਵਰ ਕਹਿ ਰਿਹਾ ਸੀ ਕਿ ਝੋਲਾ ਪਿਆ।
ਨਹੀਂ ਨਹੀਂ, ਉਹ ਪਹਿਲੋਂ ਦੀ ਗੱਲ ਹੈ ਇੱਥੇ ਤੇ ਮਗਰ ਅਸੀਂ ਬੈਠੇ, ਮਗਰ ਤੁਹਾਨੂੰ ਪਤਾ, ਅੱਗੇ ਦਾ ਨਹੀਂ ਪਤਾ ਨੂੰ।
ਅੱਛਾ ਅੱਛਾ। ਸਾਰਾ ਮਾਮਲਾ ਜੀ ਬੱਸ ਕੰਡਕਟਰ ਦਾ।
ਹੁਣੇ ਬੱਸ ਕੰਡਕਟਰ ਤੇ ਕੁਛ ਉਹਦੇ ਨਾਲ ਸਵਾਰੀਆਂ ਆਈਆਂ ਵੀ ਉਹਨਾਂ ਦੀ ਬੱਸ ਜਿਹੜੀ ਆ ਉਹ ਆਉਣ ਡਈ ਸੀ, ਕਿਸੇ ਉਹਨਾਂ ਨੂੰ ਪੱਥਰ ਪੁੱਥਰ ਮਾਰਿਆ ਉਹਨਾਂ ਦੇ ਕਹਿਣ ਮੁਤਾਬਕ, ਤੇ ਉਹਨਾਂ ਇੱਕ ਬੰਦਾ ਲਿਆ ਕੇ ਸਾਨੂੰ ਫੜ ਕੇ ਦਿੱਤਾ। ਵੈਰੀਫਾਈ ਕਰਾਂਗੇ, ਜੋ ਫੈਕਟ ਹੋਣਗੇ ਉਹਦੇ ਅਕੋਰਡਿੰਗ ਜੋ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾਊਗੀ।
ਉਹ ਕਹਿ ਰਹੇ ਆ ਕਿ ਸਾਡਾ ਝੋਲਾ ਵੀ ਖੋਇਆ ਪੈਸਿਆਂ ਵਾਲਾ।
ਵੇਖੋ ਜੀ, ਇਹ ਦੌਰਾਨੇ ਤਫਤੀਸ਼ ਸਾਰੇ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਇੱਟ ਰੋੜਾ ਚੱਲਿਆ ਬੱਸ ਦੇ ਉੱਤੇ, ਸ਼ੀਸ਼ੇ ਟੁੱਟੇ ਆ।
ਤਫਤੀਸ਼ ਦੌਰਾਨ ਜੋ ਵੀ ਤੱਥ ਆਉਣਗੇ ਦੱਸੇ ਜਾਣਗੇ।